ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਿੱਖ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਇਹ ਬੇਨਤੀ ਸ਼੍ਰੀ ਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਪੰਚਾਇਤ ਵੱਲੋਂ, ਸੰਗਤਾਂ ਵੱਲੋਂ, ਕਿ ਸ਼੍ਰੀ ਮਾਨ ਸੰਤ ਬਾਬਾ ਅਜੀਤ ਸਿੰਘ ਜੀ ਝਾੜ ਸਾਹਿਬ ਵਾਲੇ, ਜਿਨ੍ਹਾਂ ਨੇ ਪਿਛਲੇ ਸਾਲ ਪੰਜ ਭੂਤਕ ਬਾਣਾ ਤਿਆਗਿਆ ਸੀ, ਉਹਨਾਂ ਦੀ ਸਾਲਾਨਾ ਬਰਸੀ ਪੱਚੀ ਤਰੀਕ ਨੂੰ ਗੁਰਦੁਆਰਾ ਝਾੜ ਸਾਹਿਬ ਨਹਿਰ ਗੇਟ ਤੇ ਮਨਾਈ ਜਾ ਰਹੀ ਹੈ, ਜਿਸ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਸਾਢੇ ਨੌ ਵਜੇ ਪਾਏ ਜਾਣਗੇ। ਉਸ ਤੋਂ ਉਪਰੰਤ ਰਾਗੀ ਕਥਾਵਾਚਕ ਵੀਰ ਕਥਾ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਉਸ ਤੋਂ ਉਪਰੰਤ ਅਟੁੱਟ ਗੁਰੂ ਕਾ ਲੰਗਰ ਚੱਲੇਗਾ। ਸਮੂਹ ਸਿੱਖ ਸੰਗਤਾਂ ਨੂੰ ਬੇਨਤੀ, ਹੁੰਮ ਹੁਮਾ ਕੇ ਸਾਰੀਆਂ ਸੰਗਤਾਂ ਪੱਚੀ ਤਰੀਕ ਨੂੰ ਗੁਰਦੁਆਰਾ ਸਾਹਿਬ ਵਿਖੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਸਾਰੀ ਸਮਾਪਤੀ ਜਿਹੜੀ ਹੈ ਸਾਢੇ ਬਾਰਾਂ ਵਜੇ ਕੀਤੀ ਜਾਵੇਗੀ। ਉਸ ਤੋਂ ਉਪਰੰਤ ਗੁਰੂ ਕੇ ਲੰਗਰ ਅਟੁੱਟ ਚੱਲਣਗੇ। ਪੱਚੀ ਤਰੀਕ ਨੂੰ, ਪੱਚੀ ਜਨਵਰੀ ਨੂੰ ਗੁਰਦੁਆਰਾ ਝਾੜ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਇਹ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਿੱਖ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਇਹ ਬੇਨਤੀ ਸ਼੍ਰੀ ਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਪੰਚਾਇਤ ਵੱਲੋਂ, ਸੰਗਤਾਂ ਵੱਲੋਂ, ਕਿ ਸ਼੍ਰੀ ਮਾਨ ਸੰਤ ਬਾਬਾ ਅਜੀਤ ਸਿੰਘ ਜੀ ਝਾੜ ਸਾਹਿਬ ਵਾਲੇ, ਜਿਨ੍ਹਾਂ ਨੇ ਪਿਛਲੇ ਸਾਲ ਪੰਜ ਭੂਤਕ ਬਾਣਾ ਤਿਆਗਿਆ ਸੀ, ਉਹਨਾਂ ਦੀ ਸਾਲਾਨਾ ਬਰਸੀ ਪੱਚੀ ਤਰੀਕ ਨੂੰ ਗੁਰਦੁਆਰਾ ਝਾੜ ਸਾਹਿਬ ਨਹਿਰ ਗੇਟ ਤੇ ਮਨਾਈ ਜਾ ਰਹੀ ਹੈ, ਜਿਸ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਸਾਢੇ ਨੌ ਵਜੇ ਪਾਏ ਜਾਣਗੇ। ਉਸ ਤੋਂ ਉਪਰੰਤ ਰਾਗੀ ਕਥਾਵਾਚਕ ਵੀਰ ਕਥਾ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਉਸ ਤੋਂ ਉਪਰੰਤ ਅਟੁੱਟ ਗੁਰੂ ਕਾ ਲੰਗਰ ਚੱਲੇਗਾ। ਸਮੂਹ ਸਿੱਖ ਸੰਗਤਾਂ ਨੂੰ ਬੇਨਤੀ, ਹੁੰਮ ਹੁਮਾ ਕੇ ਸਾਰੀਆਂ ਸੰਗਤਾਂ ਪੱਚੀ ਤਰੀਕ ਨੂੰ ਗੁਰਦੁਆਰਾ ਸਾਹਿਬ ਵਿਖੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਸਾਰੀ ਸਮਾਪਤੀ ਜਿਹੜੀ ਹੈ ਸਾਢੇ ਬਾਰਾਂ ਵਜੇ ਕੀਤੀ ਜਾਵੇਗੀ।
ਅਸੀਂ ਇਹ ਕਹਿਣਾ ਚਾਹੁੰਦੇ ਆ, ਜੋ ਕਾਰਗਰ ਦੀ ਪੁਲਿਸ ਆ, ਉਹ ਸਾਡੇ ਵਾਸਤੇ ਕੁਝ ਨਹੀਂ ਸੁਣ ਰਹੀ। ਸਾਡੀ ਧੀ ਗਰੀਬ ਬੰਦੇ ਦੀ ਮਾਰੀ ਗਈ ਆ। ਉਹਨੇ ਸੱਸ ਸਹੁਰੇ ਨੇ, ਜੇ ਆਦਮੀ ਨੇ, ਉਹਦੀ ਨਨਾਣ ਨੇ, ਉਹਨੇ ਮਾਰੀ ਗਈ ਆ। ਅਸੀਂ ਆ ਕੇ ਇੱਥੇ ਮੰਗ ਮੰਗੀ ਆਪਣੀ ਵੀ ਭਾਈ ਸਾਡਾ ਕੋਈ ਹੱਲ ਕਰੋ। ਕੋਈ ਪੁਲਿਸ ਵਾਲੀ ਨਹੀਂ ਸਾਡਾ ਪੁੱਛਦਾ। ਸਾਨੂੰ ਚਾਰ ਦਿਨ ਹੋ ਗਏ, ਲੰਗਰ ਪਾਣੀ ਸਾਡਾ ਸਗੋਂ ਬੰਦ ਕੀਤਾ ਹੈ ਜੀ। ਜੇ ਅਸੀਂ ਕਹਿੰਦੇ ਆ, ਸਾਡੇ ਕੋਲ ਗੱਡੀਆਂ ਹੈ ਨਹੀਂਗੀਆਂ, ਸਾਡੇ ਕੋਲ ਬੰਦੇ ਹੈ ਨਹੀਂਗੇ। ਠੀਕ ਹੈ, ਨੌਕਰੀ ਇਸ ਕਰਕੇ ਕਰਦੇ ਆ ਕਿ ਕੀ ਵਧੀਆ ਜੇ ਪਾਰਟੀ ਵਾਲੇ ਕੁੜੀਆਂ ਮਾਰਦਾ, ਇਹ ਕੋਈ ਚੰਗੀ ਗੱਲ ਆ ਸਾਡੇ ਵਾਸਤੇ?
ਪਿਛਲੇ ਸਾਲ
ਚਾਰ ਦਿਨ ਹੋ ਗਏ ਸਾਨੂੰ ਕਿਸੇ ਮਗਰ ਘੁੰਮ ਕੇ ਅੰਦਰ ਪਰਦੇ ਮਗਰੋਂ ਪਹਿਲੇ ਖਿੱਚ ਜਾਂਦੇ ਆਲੇ ਦੁਆਲੇ।
ਪੱਚੀ ਤਰੀਕ ਨੂੰ ਗੁਰਦੁਆਰਾ ਝਾੜ ਸਾਹਿਬ ਨਹਿਰ ਗੇਟ ਤੇ ਮਨਾਈ ਜਾ ਰਹੀ ਹੈ, ਜਿਸ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਸਾਢੇ ਨੌ ਵਜੇ ਪਾਏ ਜਾਣਗੇ।
ਸਾਡੀ ਕੋਈ ਫਰਿਆਦ ਨਹੀਂ ਸੁਣਦਾ ਜੀ। ਕੋਈ ਸਟਾਫ ਹੈ ਨਹੀਂਗਾ।
ਉਸ ਤੋਂ ਉਪਰੰਤ ਰਾਗੀ ਕਥਾਵਾਚਕ ਵੀਰ ਕਥਾ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਉਸ ਤੋਂ ਉਪਰੰਤ ਅਟੁੱਟ ਗੁਰੂ ਕਾ ਲੰਗਰ ਚੱਲੇਗਾ। ਸਮੂਹ ਸਿੱਖ ਸੰਗਤਾਂ ਨੂੰ ਬੇਨਤੀ, ਹੁੰਮ ਹੁਮਾ ਕੇ ਸਾਰੀਆਂ।
ਪੱਚੀ ਤਰੀਕ ਨੂੰ ਗੁਰਦੁਆਰਾ ਸਾਹਿਬ ਵਿਖੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਸਾਰੀ ਸਮਾਪਤੀ ਜਿਹੜੀ ਹੈ ਸਾਢੇ ਬਾਰਾਂ ਵਜੇ ਕੀਤੀ ਜਾਵੇਗੀ। ਉਸ ਤੋਂ ਉਪਰੰਤ ਗੁਰੂ ਕੇ ਲੰਗਰ ਅਟੁੱਟ ਚੱਲਣਗੇ। ਪੱਚੀ ਤਰੀਕ ਨੂੰ, ਪੱਚੀ ਜਨਵਰੀ ਨੂੰ ਗੁਰਦੁਆਰਾ ਝਾੜ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ।
ਛੋਕਰੀ ਉਹਦੀ ਮੇਰੀ ਮਾਂ ਨੂੰ ਕੁਛ ਹੋ ਗਿਆ, ਮੈਂ ਤੁਹਾਨੂੰ ਛੱਡਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਮਾਰ ਕੇ ਫੇਰ ਸਾਨੂੰ ਧਮਕੀਆਂ ਦਿੰਦੇ। ਸਾਡੀ ਕੁੜੀ ਮਾਰ ਕੇ ਅੰਦਰ ਰੱਖ ਕੇ ਫੇਰ ਸਾਨੂੰ ਧਮਕੀਆਂ ਦਿੰਦੇ, ਅਸੀਂ ਤੁਹਾਨੂੰ ਛੱਡਣਾ ਨਹੀਂ। ਇਹ ਕਿੱਥੇ ਦਾ ਨਿਆਂ ਆ? ਨਾਲੇ ਕੁੜੀ ਮਾਰਤੀ, ਨਾਲੇ ਸਾਨੂੰ ਫੇਰ ਧਮਕੀਆਂ, ਸਾਨੂੰ ਛੱਡਣਾ ਨਹੀਂ ਅਸੀਂ।
ਕਿ ਸ਼੍ਰੀ ਮਾਨ ਸੰਤ ਬਾਬਾ ਅਜੀਤ ਸਿੰਘ ਜੀ ਝਾੜ ਸਾਹਿਬ ਵਾਲੇ, ਜਿਨ੍ਹਾਂ ਨੇ
ਬੱਚੇ ਨੂੰ ਵੀ ਲੈ ਗਏ।
ਬੱਚਾ ਵੀ
ਪਿਛਲੇ ਸਾਲ ਪੰਜ ਭੂਤਕ ਬੱਚਾ ਗਿਆ ਸੀ, ਉਹਨਾਂ ਦੀ ਸਾਲਾਨਾ ਬਰਸੀ ਪੱਚੀ ਤਰੀਕ ਨੂੰ ਗੁਰਦੁਆਰਾ ਝਾੜ ਸਾਹਿਬ ਨਹਿਰ ਗੇਟ ਤੇ ਮਨਾਈ ਜਾ ਰਹੀ ਹੈ।
ਉਹ ਵੀ ਲੈ ਗਏ।